ਥੋੜਾ ਸਮਾਨ ਵੀ ਰੁੜ ਗਿਆ ਤੇ ਦੋ ਪਹੂ ਮਰ ਗਏ।
ਹਾਂ। ਛੇ ਪਸ਼ੂ ਮਰ ਗਏ।
ਪਹੂ ਮਰ ਗਏ, ਪਹੂ ਰੁ- ਰੁੜ ਗਏ।
ਘਰ ਘਰ ਵੀ ਰੁੜ ਗਿਆ?
ਘਰ ਵੀ ਰੁੜ ਗਿਆ।
ਅੱਛਾ ਜੀ।
ਘਰ ਵੀ ਰੁੜ ਗਿਆ, ਦੋ ਗਾਈਆਂ ਸੀ, ਉਹ ਮਰ ਗਈਆਂ, ਰੁੜ ਗਈਆਂ ਗਾਈਆਂ।
ਕੀ ਫਿਰ?
ਹੋਰ ਘਰ ਦੀ ਵੀ ਮੰਦੀ ਹਾਲਤ, ਮਤਲਬ ਟੋਏ ਪੈ ਗਏ ਘਰ 'ਚ।
ਠੀਕ ਹੈ।
ਘਰ ਘਰ ਹੀ ਹੁੰਦਾ, ਕਾਵਾਂ ਚਿੜੀਆਂ ਨੂੰ ਵੀ ਘਰ ਪਿਆ ਤੇ ਭੱਜਦੇ ਆ ਘਰ ਨੂੰ ਚੱਲ ਗਏ।
ਸੰਗਤ ਤੁਹਾਡੀ ਹੈਲਪ ਕਰੂਗੀ ਜਦੋਂ ਪਾਣੀ ਉਤਰਦਾ। ਕੀ ਨਾਂ ਤੁਹਾਡਾ, ਪਿੰਡ ਕਿਹੜਾ ਜੀ?
ਸੁਖਵਿੰਦਰ ਕੌਰ ਤੇ ਮਮਦਾਬਾਦ ਪਿੰਡ, ਪਿੰਡ ਮਮਦਾਬਾਦ।
ਠੀਕ। ਠੀਕ ਹੈ ਮਾਤਾ ਜੀ, ਕੋਈ ਗੱਲ ਨਹੀਂ, ਤੁਹਾਡੇ ਜਿੱਦਾਂ ਵੀ ਜਿੰਨੀ ਜੋਗ ਹੈਗੀ ਸੰਗਤ ਨਾਲ ਹੈਲਪ ਕਰੂਗੀ, ਹੌਸਲਾ ਰੱਖੋ।
ਆ ਦੇਖੋ ਪਾਣੀ ਦੀ ਸਪੀਡ ਕਿੰਨੀ ਜ਼ਿਆਦਾ ਇੱਥੇ ਬਿਆਸ ਦਰਿਆ ਤੇ ਬਾਊਪੁਰ। ਤੇ ਮਾਤਾ ਉਹਨਾਂ ਦਾ, ਬਜ਼ੁਰਗ ਬਾਪੂ ਉਹਨਾਂ ਦਾ ਘਰ ਆ। ਘਰ ਦਾ ਸਾਰਾ ਸਮਾਨ ਲੈ ਕੇ ਚੱਲੇ। ਇਹਨਾਂ ਦਾ ਸ਼ੈੱਡ ਸਾਰਾ ਜਿਹੜਾ ਉਹ ਡਿੱਗ ਪਿਆ ਵਾ। ਸ਼ੈੱਡ ਜਿਹੜਾ ਸੀਗਾ ਉਹ ਪਰੇ ਤੱਕ ਸੀਗਾ, ਸਾਰਾ ਡਿੱਗ ਪਿਆ। ਘਰ ਵੀ ਡਿੱਗਣ ਲੱਗਾ। ਘਰ ਦੀਆਂ ਜਿਹੜੀਆਂ ਨੀਆਂ ਉਹ ਸਾਰੀਆਂ ਡਿੱਗ ਪਈਆਂ, ਪਿੱਛੋਂ ਨਿਕਲ ਗਈਆਂ, ਤੇੜਾਂ ਪਾੜ ਗਈਆਂ ਨੇ। ਆਹ ਦੇਖੋ ਸਾਰਾ ਪਿੱਛੇ ਨੂੰ ਡਿੱਗਣ ਵਾਲਾ ਹੀ ਆ। ਤੇ ਇੱਕ ਉਹ ਸਾਹਮਣੇ ਘਰ ਆ, ਉਹਦਾ ਵੀ ਸ਼ੈੱਡ ਡਿੱਗ ਪਿਆ ਤੇ ਘਰ ਘੁਰ ਸਾਰਾ ਹੀ ਉਹ ਵੀ ਰੁੜ ਗਿਆ ਆ। ਤੇ ਇੱਕ ਇੱਥੇ ਵੀ ਘਰ ਸੀਗਾ, ਉਦੋਂ ਤੁਹਾਨੂੰ ਵੀਡੀਓ ਪਾਈ ਸੀਗੀ ਇੱਕ ਮਾਤਾ ਦੀ, ਜਿਹੜਾ ਉਹਨਾਂ ਦਾ ਵੀ ਘਰ ਸੀਗਾ, ਉਹ ਵੀ ਜਿਹੜਾ ਸਾਰਾ ਘਰ ਉਹ ਤਾਂ ਨਾਮੋ ਨਿਸ਼ਾਨੀ ਮਿਟ ਗਿਆ, ਉਹ ਤਾਂ ਘਰ ਸਾਰਾ ਰੁੜ ਗਿਆ ਵਿੱਚ ਹੀ। ਤੇ ਆ ਵੀ ਸ਼ੈੱਡ ਡਿੱਗ ਪਿਆ ਇਧਰੋਂ, ਹੁਣ ਇਹਨੂੰ ਢਾਹ ਲੱਗ ਰਹੀ ਹੈ। ਬਹੁਤ ਜ਼ਿਆਦਾ ਮਾੜਾ ਹਾਲ ਆ। ਸੋ ਪਾਣੀ ਵੀ ਸਪੀਡ ਚੈੱਕ ਕਰ ਸਕਦੇ ਹੋ, ਆਵਾਜ਼ ਤੋਂ ਪਤਾ ਲੱਗਦਾ ਪਾਣੀ ਕਿੰਨਾ ਤੇਜ਼ ਇੱਥੋਂ ਵਗ ਰਿਹਾ। ਬਹੁਤ ਜ਼ਿਆਦਾ ਰਿਸਕੀ ਕੰਮ ਆ ਇੱਥੇ। ਦੇਖੋ ਪਾਣੀ ਦੀ ਸਪੀਡ, ਕਿਸ਼ਤੀਆਂ ਇੱਥੇ ਲਿਆਉਣੀਆਂ ਬਹੁਤ ਔਖੀਆਂ। ਦੇਖ ਸਕਦੇ ਪਾਣੀ ਦੀ ਸਪੀਡ ਆ, ਕਿਸ਼ਤੀਆਂ ਵੀ ਜਿਹੜੀਆਂ ਇੱਥੇ ਬਹੁਤ ਔਖੀਆਂ ਪਹੁੰਚਦੀਆਂ।
ਆ ਪ੍ਰਸਾਦਾ ਲਓ, ਸਮਾਨ ਲਿਆਓ, ਪ੍ਰਸਾਦਾ ਪਵਾ ਲਓ। ਆ ਲਿਆਓ ਪ੍ਰਸਾਦਾ ਪਵਾ।
ਜਾ ਲਿਆਓ ਭਾਂਡਾ।
ਪਹਿਲਾਂ ਜੀ ਡੌਗ ਨੂੰ ਪਾਈਏ। ਲਓ ਜੀ ਲਓ, ਆ ਜਾਓ ਆ ਜਾਓ। ਚਿੱਠੀ ਕਰਦਾ ਕਿ
ਹਾਂਜੀ ਹਾਂਜੀ। ਹੋਰ ਜਰਨੈਲ ਠੀਕ ਹੈ? ਚਲੋ ਵਧੀਆ ਚਾਹੀਦਾ ਪਿਆ।
ਹਾਂ।
ਆ ਥਾਲੀ।
ਲਾ ਕੇ ਪਾਣੀ ਚਲੋ।
ਬਾਬਾ ਜੀ ਆਜੋ, ਚਾਹ ਚਾਹ ਦੁੱਧ।
ਮਹਾਰਾਜ ਤੁਹਾਨੂੰ ਚੜ੍ਹਦੀਆਂ ਕਲਾ ਬਖਸ਼ੇ।
ਤੁਹਾਡੇ ਆਸ਼ੀਰਵਾਦ ਨਾਲ ਹੀ ਬਾਬਾ ਜੀ ਕੱਲ ਬਚ ਗਏ, ਨਹੀਂ ਤਾਂ ਮੱਝ ਨੇ ਤਾਂ ਕੋਈ ਕਸਰ ਨਹੀਂ ਛੱਡੀ ਤੇ ਬੋਲਤਾ ਇਹਨਾਂ
ਨੇ ਮਹਾਰਾਜ ਬਚਾਉਣ ਵਾਲਾ।
ਉਹਨਾਂ ਮੱਝ ਬਾਬਾ ਜੀ ਡੰਗਰ ਸਾਰੇ ਸੇ ਹੋ ਗਏ ਸੀ। ਉਹਨਾਂ ਮੱਝਾਂ ਜਿਹੜੀਆਂ ਦੂਜੀਆਂ ਸੀਗੀਆਂ ਉਹ ਮੁੰਡੇ ਲੈ ਕੇ ਅੱਠ ਦਸ ਜਣੇ ਮੱਝਾਂ ਗਾਂਹ ਲੈ ਕੇ ਚਲ ਗਏ। ਇਹ ਮੱਝ ਡਰ ਗਈ, ਜਿਹੜੇ ਫੌਜੀਆਂ ਵਾਲੇ ਨਹੀਂ, ਫੌਜੀਆਂ ਵਾਲੇ ਮੱਝ ਡਰ ਗਈ ਉਹਦੇ ਤੋਂ। ਇਹਨਾਂ ਨੂੰ ਮੈਂ ਰੌਲਾ ਇਹ ਪਾਉਣਾ, ਮੈਂ ਕਿਹਾ ਤੁਸੀਂ ਨਾ ਇਹ ਦੂਜਾ ਅਗਨਬੋਟ ਪਾਸੇ ਕਰ ਲਓ।
ਉਹ ਉਹ ਉਹਨੇ ਕਿਹਾ ਉਹ ਖਰੇ ਨੇੜੇ ਆ।
ਅੰਦੇ- ਨੇੜੇ ਉਹਨਾਂ ਨੇ ਨਾ ਦੂਜਾ ਮਦਦ ਘੱਟ ਕੀਤੀ ਹੈ ਤੇ ਡਰਾਇਆ ਜ਼ਿਆਦਾ।
ਅੱਛਾ ਅੱਛਾ।
ਮੈਂ ਇਹਨਾਂ ਨੂੰ ਆਖਿਆ ਪਾਸੇ ਲੈ ਜਾਓ ਉਹਨਾਂ ਨੂੰ। ਜੇ ਮੈਂ ਆਖਿਆ ਮਗਰ ਮੇਰੇ ਆਓ ਤੇ ਮਗਰਲੇ ਪਾਸੇ ਅਗਨਬੋਟ ਲਾ ਲਓ, ਮੈਨੂੰ ਤੇ ਆਸਰਾ ਹੋ ਜਾਏਗਾ। ਜੇ ਮੱਝ
ਜੀ ਜੀ ਜੀ
ਜੇ ਮੱਝ ਪੈ ਕਿਤੇ ਭੱਜਣ ਵੀ ਲੱਗੀ ਨਾ, ਚਲੋ ਮੈਂ ਅਣਜਾਣ ਆ ਤੇ ਮੈਂ ਮੈਂ ਭੱਜ ਕੇ ਅਗਨਬੋਟ ਤੇ ਚੜ ਜਾਵਾਂਗਾ। ਉਹ ਡਰਦੇ ਸੀ, ਕਹਿੰਦੇ ਛਾਲ ਮਾਰ ਕੇ ਤੇ ਮੱਝ ਵਿੱਚ ਚੜ ਜਾਣਾ। ਮੈਂ ਕਿਹਾ ਵਾਹਿਗੁਰੂ ਜੀ, ਇਹ ਨਹੀਂ ਹੁੰਦਾ, ਇਦਾਂ ਨਹੀਂ ਹੁੰਦਾ। ਮੈਂ ਕਿਹਾ ਮੱਝ ਨਹੀਂ ਚੜਨਾ ਛਾਲ ਮਾਰ ਕੇ। ਫਿਰ ਬਾਬਾ ਜੀ ਮੱਝ ਨੇ ਇੱਥੇ ਲੈ ਆਂਦਾ ਮੈਨੂੰ ਲਿਆ ਕੇ, ਇੱਧਰ ਪਾਸੇ ਸੁੱਟਦਾ ਲਿਆ ਕੇ। ਪਰ ਮੈਂ ਨਾ ਜਰਨੈਲ ਮਹਾਰਾਜ ਦੀ ਕਿਰਪਾ ਦਾਤੇ ਦੀ, ਪਰ ਮੈਂ ਮੱਝ ਦਾ ਖਹਿੜਾ ਨਹੀਂ ਛੱਡਿਆ, ਕਿਉਂਕਿ ਮੱਝ ਦੋ ਢਾਈ ਲੱਖ ਦੀ ਸੀ ਮੱਝ, ਮੈਂ ਮੱਝ ਦੇ ਕਰਕੇ ਜ਼ਿਆਦਾ ਹੈ।
ਅੱਛਾ ਅੱਛਾ। ਪੂਛ ਫੜੀ ਰੱਖੀ।
ਪੂਛ ਫੜਦਾ ਹਾਂ ਤੇ ਤੇ ਦੂਜਾ ਥੱਲੇ ਡੁੱਬ ਜਾਂਦੀ, ਅਹ ਟੁੱਬੀ ਮਾਰ ਜਾਂਦੀ। ਫਿਰ ਮੱਝ ਨੇ ਨਾ ਪਤਾ ਨਹੀਂ ਵਾਹਿਗੁਰੂ ਜੀ ਕੀ ਮਿਹਰ ਪਈ ਏ, ਮੱਝ ਨਾ ਇੱਧਰ ਨੂੰ ਹੋ ਗਈ। ਇੱਧਰ ਨੂੰ ਹੋ ਕੇ ਤੇ ਆ ਘਰ ਆ ਬਾ- ਇਹਨਾਂ ਦਾ ਸਾਬੇ ਦਾ, ਸਾਬੇ ਕੇ ਘਰੇ ਵੜ ਗਈ। ਫਿਰ ਉੱਥੇ ਸੀ ਬੇਰੀ ਬੜੀ ਤਗੜੀ ਕੰਡਿਆ ਸੀ। ਹੁਣ ਮੇਰੇ ਪੈਰ ਆ ਸਾਰੇ ਥੱਲੋਂ ਨਾ ਕੰਡੇ ਵਿੱਚ ਟੋਟੇ ਟੁੱਟੇ ਪਏ, ਨਿਕਲਦੇ ਨਹੀਂ। ਮੈਨੂੰ ਮੱਝ ਨੇ ਉਹਦੇ ਤੇ ਚੜਾਤਾ ਜਾ ਕੇ, ਪਰ ਮੇਰੇ ਭਾ ਦੀ ਬਣ ਗਈ ਭੈਣ ਚੋ, ਥੱਲੋਂ ਪੈਰ ਗਏ। ਫਿਰ ਵੀ ਮੈਂ ਹੌਸਲਾ ਨਹੀਂ ਛੱਡਿਆ, ਹੌਸਲਾ ਨਹੀਂ ਛੱਡਿਆ। ਮੈਂ ਕਿਹਾ, ਮੱਝ ਨੂੰ ਨਹੀਂ ਜਾਣ ਦੇਣਾ ਬੱਗਿਆ, ਹੋਰ ਭਾਵੇਂ ਜਿਹੜਾ ਕੋਈ ਮਰਜ਼ੀ ਹੋ ਜੇ। ਉਹ ਮੱਝ ਨੇ ਛਾਲ ਮਾਰੀ ਤੇ ਉਹਨਾਂ ਦੇ ਅੰਦਰ ਵੜ ਗਈ ਜਾ ਅੰਦਰ ਵੜ ਗਈ। ਉੱਥੋਂ ਕੱਢਿਆ ਉਹਨਾਂ ਦੇ ਚੀ- ਅਹ ਕੋਈ ਨੁਕਸਾਨ ਹੋ ਚੱਲਿਆ, ਭਾਂਡੇ ਟੁੱਟ ਜਾਣੇ ਸੀ, ਬੈੱਡ ਅੱਗੇ ਪਏ ਬੈੱਡ ਟੁੱਟ ਜਾਣੇ ਮੱਝ ਦੇ। ਉਹਨੇ ਉਹਦੇ ਘਰ ਦੀ ਸੀ ਸਾਬੇ ਦੀ, ਉਹਨੇ ਡਰਾਇਆ ਤੇ ਬਾਹਰ ਕੱਢਤੀ ਮੱਝ। ਦਾ ਦਾ ਲਿਆ ਕੇ ਮੈਂ ਨਾ ਮੱਝ ਆਣ ਕੇ ਤੇ ਸ਼ੈੱਡ 'ਚ ਵੜ ਗਈ ਤੂੜੀ ਵਾਲੇ ਦੇ ਦਾਲੇ ਕੇ। ਉੱਥੇ ਮੈਨੂੰ ਆ ਪੈਰ ਵੱਜਾ ਕੁੰਡੇ ਨਾਲ। ਉਹ ਮੈਂ ਵਾਹਿਗੁਰੂ ਜੀ, ਮੈਂ ਦਵਾ ਦਾ ਥੱਲੇ ਰੱਸਾ ਸੁੱਟਦਾ, ਥੱਲੇ ਰੱਸਾ ਸੁੱਟ ਕੇ ਤੇ ਮੱਝ ਮੈਂ ਉੱਥੋਂ ਖਿੱਚ ਕੇ ਤੇ ਉਹਦੇ ਨਾਲ ਬੰਨਤੀ ਜਿੱਥੋਂ ਮੈਂ ਭੱਜਿਆ। ਜਦੋਂ ਮੈਂ ਭੱਜ ਗਿਆ, ਫਿਰ ਮੁੰਡੇ ਮਗਰ ਆਏ ਮੇਰੇ। ਫਿਰ ਮੈਂ ਇਹਨਾਂ ਨੇ ਫੋਨ ਕਰਤਾ ਘਰਦਿਆਂ ਨੇ ਵੀ ਫਿਰ ਜਰਨੈਲ ਨੂੰ। ਫਿਰ ਮੈਂ ਹਾਂ ਇਹ ਕਿਉਂਕਿ ਮੇਰੇ ਕੋਲ ਤਾਂ ਕਨੈਕਟ ਮੁੱਕ ਗਿਆ ਸੀ, ਕਿਉਂਕਿ ਮੇਰੇ ਕੋਲ ਤਾਂ ਫੋਨ ਹੀ ਨਹੀਂ ਹੈਗਾ ਸੀ, ਕਰਨ ਵਾਲਾ ਮਾਲਕ। ਮੁੜ ਕੇ ਸੱਤ ਅੱਠ ਬੰਦੇ ਆਣ ਕੇ ਤੇ ਮੱਝ ਜਿਹੜੇ ਹੁਣ ਡੰਗਰ ਸੇਫਟੀ ਥਾਂ ਤੇ ਹੋ ਗਏ ਆ। ਇੱਕ ਗਾਂ ਕੋਰ ਰੱਖ ਲਈਏ, ਚਲ ਦੁੱਧ ਪਾਣੀ ਨੂੰ।
ਚਲੋ ਗੁਰੂ ਮਹਾਰਾਜ ਕਿਰਪਾ ਕੋਈ ਨਾ ਭਾਈ, ਪ੍ਰਸਾਦਾ ਆ ਜਾ ਕਰੂਗਾ ਕੋਈ ਨੀ।
ਬਸ ਕਿਰਪਾ ਮਾਲਕ ਦੀ ਜੀ। ਠੀਕ ਬਾਬਾ ਜੀ, ਠੀਕ, ਧੰਨਵਾਦ ਜੀ, ਧੰਨਵਾਦ, ਧੰਨਵਾਦ।
ਠੀਕ ਹੈ ਘਰ।
ਇੱਥੇ ਆਪਣਾ ਡੇਰਾ, ਇੱਥੇ ਇੱਕ ਆਹ ਡੇਰੇ ਆ ਗਏ।